ਮੈਨੂੰ ਲੱਗਦਾ ਮੈਂ ਲੇਟ ਹੋ ਗਿਆ, ਧੌਸ ਪੈ ਗਈ ਹੋਣੀ ਆ।
ਲੈ, ਉਧਰ ਵੇਖ ਆਪਣੇ ਵਾਲਾ ਗੁੱਲੀ ਡੰਡਾ ਤਾਂ ਐ ਚੱਕੀ ਫਿਰਦਾ ਜਿਵੇਂ ਲੰਪੇ ਖੇਡਣਾ ਹੋਵੇ।
ਹੋ ਬੇਟਾ, ਗੱਲ ਸੁਣ, ਇਧਰ ਆ।
ਉਹ ਭਰਾਵਾ, ਜਿਹੜੀ ਗੱਲ ਦੱਸਣੀ ਇੱਥੇ ਦੱਸ ਦੋ, ਮੈਂ ਤਾਂ ਅੱਗੇ ਬੜਾ ਲੇਟ ਆ, ਮੈਂ ਜਾ ਕੇ ਮੈਚ ਖੇਡਣਾ।
ਮੈਂ ਤੈਨੂੰ ਗਾਂ ਗੋਲ ਖੇਡ ਰਹੀ, ਤੂੰ ਇਧਰ ਆ। ਉਹ ਕੀ ਗੰਦ ਪਾਇਆ ਤੂੰ ਓਏ? ਉਹ ਸਾਰੇ ਪਿੰਡ 'ਚ ਸਾਡੀ ਬੇਇੱਜ਼ਤੀ ਕਰਾਉਂਦਾ ਫਿਰਨ ਡਿਆ। ਚੁੱਕ ਕੇ ਗੁੱਲੀ ਡੰਡਾ ਜਿਹੜੇ ਜਵਾਕਾਂ ਵਾਂਗੂ ਤੁਰ ਪੈਂਦਾ। ਉਹ ਮੂੰਹ ਤੇ ਤੇਰੇ ਤੇ ਦਾੜੀ, ਕੋਈ ਸ਼ਰਮ ਨੂੰ ਹੱਥ ਮਾਰ।
ਓਏ ਮੂੰਹ ਤੇ ਮੇਰੇ ਦਾੜੀ ਆ, ਤੁਹਾਡੀ ਢੋਈ ਪੀੜ ਹੁੰਦੀ ਆ। ਨਾਲੇ ਸ਼ੌਂਕ ਦਾ ਵੀ ਕੋਈ ਮੁੱਲ ਹੁੰਦਾ, ਉਮਰਾਂ ਨੂੰ ਕੀ ਆਖਣਾ।
ਲੈ, ਸ਼ੌਂਕ ਨੂੰ ਬੜੀਆਂ ਤੂੰ ਘੋੜੀਆਂ ਭਜਾਉਣ ਡਿਆ।
ਓਏ ਆਪਦੀ ਨਹੀਂ ਤਾਂ ਸਾਡੀ ਸ਼ਰਮ ਕਰ ਲਾ, ਲੋਕੀ ਲਾਮੇ ਤਾਂ ਸਾਨੂੰ ਦਿੰਦੇ ਆ ਨਾ ਵੀ ਤੁਹਾਡੇ ਚਾਚੇ ਦਾ ਪੁੱਤ ਜਵਾਕਾਂ ਨਾਲ ਗੁੱਲੀ ਡੰਡੇ ਖੇਡਦਾ ਫਿਰਦਾ।
ਸਾਡੀ ਸ਼ਰਮ ਕਰ ਲਾ। ਓਏ ਤੁਹਾਡੀ ਬੜੀ ਕੇਬੀਸੀ ਚ ਅਮਿਤਾਭ ਬੱਚਨ ਨਾਲ ਫੋਟੋ ਆਉਂਦੀ ਆ। ਤੁਸੀਂ ਵੀ ਥਾਂ ਥਾਂ ਤੇ ਥੂ ਥੂ ਹੀ ਕਰਾਈ ਆ, ਕਦੀ ਕਿਸੇ ਦੀ ਮੋਟਰ ਤੋਂ ਤਾਰ ਲਾ ਲਈ ਤੇ ਕਦੀ ਕਿਸੇ ਦੀ ਮੋਟਰ ਤੋਂ ਸਟਾਰਟਰ ਚੁੱਕ ਲਿਆ।
ਉਹ ਭਾਵੇਂ ਸਟਾਰਟਰ ਹੀ ਚੁੱਕਦੇ ਆ, ਕੋਈ ਕੰਮ ਤੇ ਕਰਦੇ ਆ ਨਾ, ਤੇਰੇ ਤਰ੍ਹਾਂ ਗਲੀਆਂ 'ਚ ਵਿਹਲੇ ਤੇ ਨਹੀਂ ਤੁਰੇ ਫਿਰਦੇ।
ਓਏ ਮੈਂ ਤੁਹਾਡੇ ਕੋਲ ਚੋਰੀਆਂ ਨਹੀਂ ਕਰਨੀਆਂ, ਮੇਰੇ ਨਿਸ਼ਾਨੇ ਪਤਾ ਕਿੱਡੇ ਉੱਚੇ ਆ।
ਉੱਚੇ ਨਿਸ਼ਾਨੇ ਨੂੰ ਤੂੰ ਮਾਲਾ ਪਰਬਤ ਤੇ ਬੂਟ ਪਾਲਿਸ਼ ਕਰਿਆ ਕਰਨੇ ਆ।
ਓਏ ਬੂਟ ਵੀ ਮੈਂ ਪਾਲਿਸ਼ ਕਰ ਲੂੰਗਾ, ਤੂੰ ਉਹ ਗਾਣਾ ਨਹੀਂ ਸੁਣਿਆ?
ਕਿਹੜਾ?
ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ, ਭਾਵੇਂ ਬੂਟ ਪਾਲਸ਼ਾਂ ਕਰੀਏ ਜੀ ਕਰੀਏ।
ਇਹਦੇ ਗੁਰਦਾਸ ਮਾਨ ਦਾ ਸਾਲਾ ਬਣਿਆ ਫਿਰਦਾ। ਉਹ ਤੂੰ ਤੇ ਸਾਡਾ ਵੀ ਨਾਂ ਖਰਾਬ ਕਰਨ ਡਿਆ ਗੁਰੂਆ।
ਹੂੰ ਓਏ ਨਾਂ ਨੂੰ ਬੜਾ ਤੁਹਾਡਾ ਨਾਂ ਗੱਗੂ ਗਿੱਲ ਤੇ ਜੋਗਰਾਜ ਆ। ਓਏ ਜੈਲੀ ਕੈਲੀ ਤੇ ਤੁਹਾਡਾ ਨਾਂ ਹੈ। ਆ ਥੂ।
ਉਹ ਇਹਦੇ ਨਾਲ ਨਹੀਂ ਮੱਥਾ ਮਾਰਨ ਦਾ ਫਾਇਦਾ ਕੋਈ, ਇਹਦੇ ਪਿਓ ਵੱਲ ਚੱਲਦੇ, ਉਹਨੂੰ ਲਾਮਾ ਦੇ ਕੇ ਆਉਣੇ ਆ।
ਉਹ ਭਾਵੇਂ ਇਹਦੇ ਕੋਈ ਖਾਨੀ ਗੱਲ ਪਾਵੇ, ਆਪਣੀ ਇਹਨੇ ਕਿੱਥੇ ਸੁਣਨੀ ਆ।
ਬੰਦਾ ਤੇ ਬਹੁਤਾ ਸਿਆਣਾ ਉਹ ਵੀ ਨਹੀਂ। ਚੱਲ ਆ ਜਾ।
ਚੱਲ।
ਬਜ਼ੁਰਗੋ, ਆ ਲੰਮੇ ਪਿਆ ਈ, ਆ ਜਾ। ਉਹ ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ।
ਕੁਰਸੀ।
ਕਿਵੇਂ ਆਉਣੇ ਹੋਏ ਆ ਸ਼ਰੋ?
ਓਏ ਆਉਣੇ ਕਾਦੇ ਹੋਣੇ ਆ ਚਾਚਾ, ਆ ਤੇਰੇ ਮੁੰਡੇ ਨੇ ਤੇ ਸਾਡਾ ਮਨ ਹੀ ਖਰਾਬ ਕਰਤਾ ਈ।
ਮਨ ਖਰਾਬ ਕਰਤਾ? ਕੀ ਗੱਲ, ਉਹਨੇ ਤੇਰੇ ਮੂੰਹ ਅੱਗੇ ਖੱਟਾ ਡਕਾਰ ਮਾਰਤਾ ਵਾ?
ਉਹ ਖੱਟਾ ਡਕਾਰ ਉਹਨੇ ਕੀ ਮਾਰਨਾ, ਉਹ ਦੁੱਧ ਚੁੰਗਦੇ ਜਵਾਕਾਂ ਨੂੰ ਗੁੱਲੀ ਡੰਡਾ ਜਿਹਾ ਫੜ ਲੈਂਦਾ ਤੇ ਗਲੀਆਂ 'ਚ ਤੁਰਿਆ ਫਿਰਦਾ, ਤੂੰ ਵੀ ਨਹੀਂ ਰੋਕਦਾ ਉਹਨੂੰ। ਹਾਂ, ਚੱਲ ਤੂੰ ਤੇ ਮੰਨਿਆ ਸਾਰੀ ਉਮਰ ਨਹੀਂ ਕੰਮ ਕੀਤਾ, ਘੱਟੋ ਘੱਟ ਉਹਨੂੰ ਤੇ ਗਾਂਹ ਕਰਾ ਲਾ ਹੁਣ।
ਹਾਂ। ਹਾਂ।
ਨਹੀਂ, ਤੁਸੀਂ ਮੁੰਡੇ ਦੀ ਕਰਨ ਆਏ ਜੇ ਕਿ ਜਾਂ ਮੇਰੀ ਲਾਹ ਪਾ ਕਰਨ ਆਏ ਜੇ?
ਉਹ ਚਾਚਾ, ਸੁੱਖ ਥੋੜੀ ਸੁੱਖੀ ਆ ਵੀ ਸਾਰੀ ਉਮਰ ਕੱਚੇ 'ਚ ਰਹੀ ਜਾਣਾ ਤੂੰ ਵੀ। ਹਾਂ।
ਹਾਂ, ਉਹ ਚਾਚਾ ਤੈਨੂੰ ਆਪਦੇ ਕਰਕੇ ਸਮਝਾਉਂਦਾ ਈ ਵੀ ਉਹਨੂੰ ਰੋਕ ਲਾ, ਇਹ ਰੋਕਿਆ ਜਾਂਦਾ ਈ ਨਹੀਂ, ਜਿਹੜੀ ਮਾੜੀ ਮੋਟੀ ਹੈਗੀ ਆ ਨਾ, ਉਹਨੇ ਉਹ ਵੀ ਵੇਚ ਘੱਤਣੀ ਓ।
ਨਹੀਂ, ਰੋਕਣਾ ਕਿਹੜੀ ਗੱਲੋਂ ਵਾ? ਉਹ ਕਿਹੜਾ ਕਿਸੇ ਦੀ ਮੱਝ ਖੋਲ ਕੇ ਭੱਜ ਗਿਆ ਵਾ?
ਉਹ ਮੱਝ ਖੋਲਦਾ ਤੇ ਕੋਈ ਆਪੇ ਚਾਰ ਛਿੱਤਰ ਮਾਰ ਕੇ ਘਰੇ ਬਹਾ ਦਿੰਦਾ, ਉਹਨੇ ਤੇਰੀ ਦਾੜੀ ਉਹ ਪਟਾਉਣੀ ਉਹ ਲੈ ਰੱਬ ਦਾ ਨਾਂ। ਉਹ ਨਾਲੇ ਸਾਡੀ ਸੁਣ ਗੱਲ ਓਏ, ਉਹਦੇ ਕਰਕੇ ਸਾਡਾ ਰਿਸ਼ਤਾ ਕੋਈ ਨਹੀਂ ਆਉਣ ਡਿਆ। ਉਹ ਗੁੱਲੀ ਡੰਡਾ ਚੁੱਕ ਲੈਂਦਾ ਤੇ ਹੋਰ ਉਹਨੇ ਗਾ ਓਲੰਪੀਆ ਕਿਤੇ ਜਾਣਾ ਵਾ।
ਉਹ ਚਾਚਾ, ਆਪ ਤੇ ਤੂੰ ਸਾਰੀ ਉਮਰ ਕੰਮ ਨਹੀਂ ਕੀਤਾ ਕੋਈ ਚਾਹੀਦਾ, ਥੋੜੀ ਥੋੜੀ ਕਰਕੇ ਭੋਰ ਭੋਰ ਕੇ ਖਾਂਦਾ ਰਿਹਾ ਵਾਂ। ਆ ਜਿਹੜੀ ਰਹਿ ਗਈ ਆ ਨਾ ਕਨਾਲ ਦੋ ਕਨਾਲਾਂ, ਉਹਨੇ ਇੱਕੇ ਝਟਕੇ 'ਚ ਵੇਚ ਕੇ ਖਾ ਜਾਣੀ, ਉਹ ਮੁੜ ਕੇ ਮਰੋਗੇ ਭੁੱਖੇ।
ਕੀ ਮੁੜ ਕੇ ਮੁੜ ਕੇ ਓਏ? ਤੁਹਾਡੀ ਦਿੱਤੀ ਵੰਡ ਚੋਂ ਕਿਹੜਾ ਵੀ ਮੈਂ ਬ੍ਰੈਡ ਆਮਲੇਟ ਤੇ ਚਿਕਨ ਖਾ ਕੇ ਸੌਣਾ ਵਾ? ਤੁਹਾਡੇ ਬੁੜੇ ਨੇ ਆਪ ਰੱਖ ਲਏ ਸੱਤ ਤੇ ਮੈਨੂੰ ਦਿੱਤਾ ਇੱਕੋ ਕਿੱਲਾ। ਉਹ ਜੇ ਮੇਰੇ ਕੋਲ ਵੀ ਖੁੱਲੀ ਪੈਲੀ ਹੁੰਦੀ ਤੇ ਮੈਨੂੰ ਕੀ ਲੋੜ ਸੀ ਕਨਾਲ ਕਨਾਲ ਵੇਚਣ ਦੀ? ਸਾਲ ਬਾਅਦ ਹੀ ਕਿੱਲਾ ਕਿੱਲਾ ਕਰਕੇ ਵੇਚਦਾ ਤੇ ਨਜ਼ਾਰੇ ਲੈਂਦਾ। ਕਿੱਲਾ ਇਧਰੋਂ ਲਾ, ਕਿੱਲਾ ਉਧਰੋਂ ਲਾ, ਕਿੱਲਾ ਇਧਰੋਂ ਲਾ।
ਲੈ ਵੀ ਵੀਹ ਪੁੱਜ ਗਈ ਆ।
ਉਹ ਯਾਰ, ਮੈਨੂੰ ਤੇ ਲੱਗਦਾ ਆਪਾਂ ਗਲਤ ਬੰਦੇ ਨੂੰ ਸਮਝਾਉਣ ਆ ਗਏ।
ਓਏ ਗਲਤ ਨਹੀਂ, ਵਾਹਵਾ ਗਲਤ ਬੰਦੇ ਨੂੰ ਸਮਝਾਉਣ ਆ ਗਏ ਆ। ਉਹ ਵੇਲਾ ਸੱਤਾਂ ਕਿੱਲਿਆਂ ਨੂੰ ਵੇਚਣ ਦੀ ਸੋਚਣ ਡਿਆ, ਇਹ ਨਹੀਂ ਵੀ ਮਿਹਨਤ ਕਰਕੇ ਰੋਟੀ ਖਾਵਾਂ। ਉਹ ਚੰਗਾ ਰਹਿ ਗਿਆ ਬਾਪੂ ਆਪਣਾ ਕਿੱਲਾ ਦਿੱਤੀ, ਨਹੀਂ ਤੇ ਆਪਾਂ ਭੁੱਖੇ ਮਰਨਾ ਇਹਨਾਂ ਨਾਲ।
ਸਭ ਸੁਣਦਾ ਮੈਨੂੰ ਜਿਹੜੀਆਂ ਤੁਸੀਂ ਭੁੱਖੇ ਮਰਨ ਵਾਲੀਆਂ ਗੱਲਾਂ ਕਰਦੇ ਜੇ। ਉਹ ਸਾਲਿਓ, ਤੁਹਾਡੀ ਕਿਹੜੀ ਪਿੱਠ ਅਡਾਨੀਆਂ ਅੰਬਾਨੀਆਂ ਨਾਲ ਲੱਗਦੀ ਆ? ਜਿਹੜਾ ਤੁਹਾਡੇ ਪਿਓ ਨੇ ਮੇਰਾ ਹਿੱਸਾ ਨੱਪਿਆ ਨਾ, ਉਹ ਜ਼ਮੀਨ ਠੇਕੇ ਤੇ ਦੇ ਕੇ ਤੁਸੀਂ ਰੋਟੀ ਖਾਣ ਦੇ ਜੇ, ਨਹੀਂ ਤੇ ਲੱਛਣ ਤੁਹਾਡੇ ਵੀ ਭੁੱਖੇ ਮਰਨ ਵਾਲੇ ਆ। ਗੱਲਾਂ ਮਾਰਦੇ ਚਾਚੇ ਨੂੰ।
ਉਹ ਚਾਚਾ, ਸਾਡੇ ਲੱਛਣ ਜਿਵੇਂ ਦੇ ਮਰਜ਼ੀ ਹੋਣ, ਤੇਰੇ ਮੁੰਡੇ ਨਾਲੋਂ ਤਾਂ ਠੀਕ ਹੀ ਆ ਨਾ। ਆ ਮੂੰਹ ਤੇ ਦਾੜੀ ਆਈ ਆ ਤੇ ਗਲੀਆਂ 'ਚ ਜਵਾਕਾਂ ਨਾਲ ਖੇਡਦਾ ਫਿਰਦਾ।
ਉਹ ਸਾਡੀ ਸੁਣ ਗੱਲ ਚਾਚਾ, ਅਸੀਂ ਤੈਨੂੰ ਸਮਝਾਉਣਾ ਹੈ ਤੇ ਤੂੰ ਬੇਇੱਜ਼ਤੀ ਕਰਾਉਣ ਨਹੀਂ ਆਏ।
ਹਾਂ।
ਉਹ ਸਾਡੇ ਵੱਲੋਂ ਸਮਝਾ, ਸਾਡੇ ਵੱਲੋਂ ਨਾ। ਉਹਨੇ ਤੇ ਰੇਲ ਗੱਡੀ ਦੇ ਝੁੱਗੀ ਝੱਗੀ ਦੀ ਤਿਆਰੀ ਕਰ ਲੈ, ਰਹਿਣਾ ਤੇਰਾ ਘਰ ਵੀ ਨਹੀਂ ਉਹ। ਓਏ ਆ ਉਮਰੇ ਧੀ ਪੁੱਤ ਕਮਾਈ ਕਰਦਾ ਚੰਗਾ ਲੱਗਦਾ, ਜਵਾਕਾਂ ਨਾਲ ਗਲੀਆਂ 'ਚ ਤੁਰਿਆ ਫਿਰਦਾ।
ਹਾਂ ਚੱਲ।
ਚੱਲ ਚੱਲੀ ਓਏ, ਪਿਓ ਪੁੱਤ ਦਾ ਇਹੋ ਹਾਲ ਆ।
ਕੋਈ ਨਹੀਂ, ਆ ਲੈਣ ਦੇ ਕੰਜਰ ਨੂੰ, ਇਹਦੀ ਤੇ ਗੁੱਲੀ ਡੰਡੇ ਦੀ ਕੋਚਿੰਗ ਮੈਂ ਕਰਾਉਣਾ ਆ। ਉਹ ਜਿਨ੍ਹਾਂ ਦੇ ਘਰੇ ਮੈਂ ਮਕਾਣੇ ਨਹੀਂ ਜਾਂਦਾ, ਉਹ ਮੇਰੇ ਘਰੇ ਆ ਕੇ ਮੇਰੀ ਮਕਾਨ ਲਾ ਗਏ ਆ। ਗੋੜੇ ਗੋੜੇ ਬੇਇੱਜ਼ਤੀ ਕਰ ਗਏ ਆ। ਰੋਜ਼ ਹੀ ਲਾਮੇ, ਰੋਜ਼ ਹੀ ਲਾਮੇ। ਆ ਜਾ ਕੁੱਤਿਆ ਤੂੰ ਬਸ।
ਟਾਣੂ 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 ਟਾਣੂ।
ਉਹ ਟਾਣੂ ਟਾਣੂ, ਕਿੱਥੋਂ ਆਇਆ ਕੁੱਤੇ ਭਕਾਈ ਕਰਕੇ? ਤੈਨੂੰ ਨਹੀਂ ਪਤਾ ਕੋਈ ਕੰਮ ਧੰਦਾ ਕਰ ਲਈਏ? ਉਹ ਦੁੱਕੀ ਟਿੱਕੀ ਦਾ ਬੰਦਾ ਘਰੇ ਆ ਕੇ ਮੇਰੀ ਬੇਇੱਜ਼ਤੀ ਕਰ ਗਿਆ ਵਾ।
ਉਹ ਅੱਛਾ, ਉਹ ਕੈਲੀ ਜੈਲੀ ਆਏ ਸੀ?
ਆਹੋ, ਤੈਨੂੰ ਕਿੱਦਾਂ ਪਤਾ ਲੱਗਾ?
ਹੂੰ, ਮੈਨੂੰ ਪਤਾ ਨਹੀਂ ਹੋਣਾ, ਸਾਰਾ ਪਿੰਡ ਉਹਨਾਂ ਨੂੰ ਦੁੱਕੀ ਤਿੱਕੀ ਕਹਿੰਦਾ ਕਹਿੰਦਾ ਛੀਂਡਲ ਜੇ ਆਪ ਕੋਈ ਚਾਹੀਦਾ ਕੰਮ ਨਹੀਂ ਕੀਤਾ ਤੇ ਦੂਜਿਆਂ ਨੂੰ ਘਰੇ ਆ ਕੇ ਮੱਤਾਂ ਦਿੰਦੇ ਆ। ਉਹ ਮੈਨੂੰ ਪਿੰਡ ਵੀ ਮਿਲੇ ਸੀ, ਐਵੇਂ ਹਮ, ਤਿੰਨ ਪੰਜ ਕਰਦੇ ਸੀ ਮੇਰੇ ਨਾਲ।
ਨਹੀਂ ਤੇ ਤੂੰ ਕਿੱਥੋਂ ਆਇਆ ਵਾ?
ਹੋ ਮੈਂ ਨਾ ਪਾਪਾ ਉਹ ਪਿੰਡ ਪੀ ਪੀਪੀਐਲ ਖੇਡ ਕੇ ਆਇਆ ਸੀ।
ਪੀਲੀ ਪੀਲੀ ਇਹ ਕੀ ਹੁੰਦਾ ਵਾ?
ਓਏ ਉਹ ਪੀਲੀ ਪੀਲੀ ਨਹੀਂ, ਪੇਂਡੂ ਪ੍ਰੀਮੀਅਮ ਗੁੱਲੀ ਡੰਡਾ।
ਉਹ ਕੰਜਰ ਜਿਹਾ, ਛੱਡ ਦੇ ਇਹਨਾਂ ਕੰਮਾਂ ਨੂੰ, ਚੱਪਲ ਫੜਾ ਮੇਰੀ, ਮੈਂ ਤੇਰੇ ਮਾਰਾਂ ਦੋ ਕਰਕੇ। ਮੂੰਹ ਤੇ ਦਾੜੀ ਆਈ ਆ ਤੇਰੇ ਤੇ ਤੂੰ ਗੁੱਲੀ ਡੰਡਾ ਖੇਡਦਾ ਫਿਰਦਾ ਆ।
ਉਹ ਪਾਪਾ, ਲੀਗ ਮੈਚ ਤੇ ਸਾਰੇ ਹੋ ਗਿਆ, ਹੁਣ ਆਪਣੀ ਟੀਮ ਸੈਮੀਫਾਈਨਲ 'ਚ ਪਹੁੰਚ ਗਈ ਆ। ਆਪਾਂ ਫਾਈਨਲ ਜਿੱਤ ਕੇ ਮੈਨ ਆਫ the match ਲੈ ਕੇ ਮੁੜ ਕੇ ਛੁੱਟੀ ਕਰ ਦੇਣੀ ਆ।
ਮੈਂ ਤੈਨੂੰ ਅੱਜ ਹੀ ਨਾ ਦੇ ਦਾਂ ਫਾਈਨਲ, ਮੈਂ ਸਾ ਮੈਚ ਤੈਨੂੰ।
ਉਹ
Oh no!
ਉਹ ਪਾ- ਪਾਪਾ ਕਾਹਲਾ ਕਾਤੋਂ ਪੈਣਾ ਏ? ਉਹ ਤੂੰ ਟੈਨਸ਼ਨ ਨਾ ਲੈ, ਇਹਨਾਂ ਸਾਲੇ ਸ਼ਰੀਕਾਂ ਤੇ ਆਪਾਂ ਗੇਮ ਵੱਡੀ ਪਾਉਣੀ ਆ, ਇਹਨਾਂ ਇਤਾਂ ਨਹੀਂ ਸੂਤਰ ਆਉਣਾ।
ਉਹ ਕੰਜਰ ਦਿਆ, ਗੁੱਲੀ ਡੰਡੇ ਨਾਲ ਕਿਹੜੀ ਵੱਡੀ ਗੇਮ ਪੈਣੀ ਆ ਤੇਰੀ?
ਉਹ ਪਾਪਾ, ਫਾਈਨਲ ਤੇ ਖੇਡ ਲੈਣ ਦੇ, ਬਾਅਦ ਚ ਤੈਨੂੰ ਦੱਸੂਗਾ, ਗੱਲ ਲੀਕ ਹੋ ਜਾਣੀ ਆ।
ਉਹ ਲੀਕ ਹੋਣ ਨੂੰ ਇਹ ਕਿਹੜਾ ਏਸੀ ਦੀ ਗੈਸ ਆ? ਉਹ ਨਾਲੇ ਤੂੰ ਪਿਓ ਤੋਂ ਗੱਲਾਂ ਲਕਾਏਗਾ ਹੈਂ? ਮੈਨੂੰ ਫੜਾ ਦੇ।
ਉਹ ਉਹ ਗੱਲ ਤੇ ਸੁਣ ਲਿਆ, ਤੈਨੂੰ ਦੱਸਾਂ ਨਾ ਪਾਪਾ, ਫਿਰ ਮੰਨਦਾ ਏ?
ਮੰਨਦਾ, ਤੂੰ ਤੇ ਕੰਜਰ ਦਾ ਨਵਾਂ ਹੀ ਥੱਪ ਕੱਢਦਾ ਆ। ਸ਼ਾਬਾਸ਼ ਆ। ਮੇਰੇ ਕੋਲ ਤੇ ਸਾਰੀ ਉਮਰ ਇਹ ਸ਼ਰੀਕ ਸੂਤਰ ਨਹੀਂ ਆਏ, ਪਰ ਤੂੰ ਉਹਨਾਂ ਦੇ ਵਾਲ ਕੱਢੇਗਾ ਆ।
ਲੈ ਹੁਣ ਮੈਨੂੰ ਫਾਈਨਲ ਖੇਡ ਲੈਣ ਦੇ।
ਆ ਇਥੋਂ ਆਸ਼ੀਰਵਾਦ ਲੈ ਕੇ ਜਾ, ਇੱਥੇ ਹੱਥ ਲਾ, ਜਿਉਂਦਾ ਰਹਿ ਸ਼ੇਰਾ। ਪਰ ਮੇਰੀ ਇੱਕ ਗੱਲ ਸੁਣ ਲਾ, ਆ ਗੁੱਲੀ ਡੰਡੇ ਵਾਲਾ ਮੈਚ ਤੇ ਠੀਕ ਆ, ਪਰ ਮੇਰੇ ਲਈ ਵੱਡਾ ਫਾਈਨਲ ਉਹੀ ਆ ਜਿਹੜੀ ਤੂੰ ਮੈਨੂੰ ਸਕੀਮ ਦੱਸੀ ਆ। ਪਰ ਫਿਰ ਵੀ ਜੇ ਤੂੰ ਗੁੱਲੀ ਡੰਡਾ ਖੇਡਣਾ ਆ, ਉਹ ਪਏ ਤੇਰੇ ਅਸਤਰ ਸ਼ਸਤਰ, ਮਾਰ ਮਾਰ ਟੁੱਲ ਗਵਾ ਦੇ ਗੁੱਲੀਆਂ ਤੇ ਸ਼ਰੀਕਾਂ ਦੀਆਂ ਚਕਾ ਦੇ ਜੁੱਲੀਆਂ। ਨਾਲੇ ਗੱਲ ਸੁਣ, ਹੁਣ ਚੱਲਿਆ ਤੇ ਹੈਗਾ ਆ, ਮੈਨ ਆਫ the match ਤੈਨੂੰ ਹੀ ਆਉਣਾ ਚਾਹੀਦਾ ਘਰੇ।
ਜਾ ਏ ਬਿਟਿਆ, ਇੱਕ ਟੋਲ ਹੋਰ ਮਾਰ ਦੇਣਾ ਨਾ ਤੇ ਫਾਈਨਲ ਜਿੱਤ ਜਾਣਾ ਸੀ। ਬਾਪੂ ਘਰੇ ਮੈਨ ਆਫ the match ਦੀ ਕੰਡਿਆ ਹੋਣਾ, ਉਹਨੇ ਵੀ ਗਾਲਾਂ ਕੱਢਣੀਆਂ। ਪਰ ਬਿਟਿਆ, ਹੁਣ ਛੱਡ ਗੁੱਲੀ ਡੰਡੇ ਦਾ ਖਹਿੜਾ, ਬਾਹਰ ਜਾਣ ਦੀ ਸਕੀਮ ਲਾ। ਲੈ ਦੀਪ ਆਉਣ ਡਿਆ, ਉਹ ਇਹਨੂੰ ਪੁੱਛਦੇ ਆ ਵੀਜ਼ੇ ਦਾ ਕੀ ਬਣਿਆ। ਉਹ ਗੁਰੂਆ, ਆਪ ਤੂੰ ਗੱਡੀਆਂ ਤੇ ਚੜਿਆ ਫਿਰਦਾ ਏ, ਹੁਣ ਮੇਰਾ ਵੀ ਕੋਈ ਹੱਲ ਕਰ ਦੇ।
ਉਹ ਗੁਰੂਆ, ਸੱਚ ਤੈਨੂੰ ਦੱਸਣ ਦਾ ਚੇਤਾ ਭੁੱਲ ਗਿਆ, ਉਹ ਤੇਰਾ ਤਾਂ ਵੀਜ਼ਾ ਆ ਗਿਆ, ਤੂੰ ਬਸ ਜਾ ਕੇ ਤਿਆਰੀ ਕਰ।
ਉਹ ਧੰਨਵਾਦ ਓਏ ਭਰਾਵਾ ਤੇਰਾ, ਮੈਂ ਉੱਥੇ ਜਾ ਕੇ ਨਾ ਤੇਰੇ ਸਾਰੇ ਪੈਸੇ ਮੋੜ ਦੂੰ। ਉਹ ਮੈਨੂੰ ਤੇ ਮਿਹਣਿਆਂ ਨੇ ਖਾ ਲਿਆ ਸੀ, ਬਸ ਇੱਕ ਨਾ ਸ਼ਰੀਕਾਂ ਦੀ ਲੰਬ ਪਾਉਣੀ ਆ। ਚੰਗਾ ਤੂੰ ਜਾ ਫਿਰ, ਮੈਂ ਜਾ ਕੇ ਕਰਾਂ ਬਾਪੂ ਨੂੰ ਦਵਾਂ ਖੁਸ਼ਖਬਰੀ।
ਉਹ ਕੰਜਰਾ, ਕਿੱਦਾਂ ਮੂੰਹ ਜਿਹਾ ਸੁੱਟ ਕੇ ਖਾਲੀ ਹੱਥ ਆ ਗਿਆ? ਪੁਰਜਾ ਜਿਹਾ ਕਿੱਥੇ ਆ?
ਉਹ ਕਿਹੜਾ ਪੁਰਜਾ?
ਉਹੀ ਜਿਹੜਾ ਤੂੰ ਆਨਾ ਮੈਨ ਫੱਚ ਮੈਚ ਮਿਲਣਾ ਵਾ।
ਓਏ ਉਹਨੂੰ ਛੱਡ ਤੂੰ, ਮੈਂ ਨਾ ਉਹਦੇ ਮੈਚ ਨੂੰ। ਉਹ ਪਾਪਾ, ਉਹ ਗੇਮ ਤੇ ਆਪਾਂ ਗਏ ਹਾਰ, ਪਰ ਜਿਹੜੀ ਸ਼ਰੀਕਾਂ ਤੇ ਗੇਮ ਪਾਉਣੀ ਸੀ ਨਾ, ਉਹ ਅੱਜ ਪੈ ਗਈ।
ਓਹ ਜਿਉਂਦਾ ਰਹਿ ਬੱਚਾ।
ਤੇ ਕੱਲ ਨੂੰ ਮੇਰੀ ਤਿਆਰੀ, ਮੈਂ ਚੱਲ ਜਾਣਾ, ਤੂੰ ਆਪਦਾ ਧਿਆਨ ਰੱਖੀ।
ਠੀਕ ਆ, ਮੈਂ ਤੇ ਆਪਣਾ ਧਿਆਨ ਰੱਖੂੰਗਾ, ਤੇ ਮੇਰੇ ਲਈ ਕੀ ਲੈ ਕੇ ਆਏਂਗਾ?
ਤੇਰੇ ਲਈ ਬਾ ਲੈ ਪਾਪਾ, ਉਹ ਤੈਨੂੰ ਜਿਹੜੀ ਸਾਰਿਆਂ ਤੋਂ ਜ਼ਿਆਦਾ ਜ਼ਰੂਰੀ ਚੀਜ਼ ਦੀ ਲੋੜ ਹੈ ਨਾ, ਉਹ ਲੈ ਕੇ ਆਉਂਗਾ।
ਕਿਹੜੀ?
ਆਹ ਖੁਰਕਣ ਵਾਸਤੇ ਨਾ ਇੱਕ ਬੁਰਸ਼ ਮਿਲਦਾ ਬਾਹਰੋਂ, ਤੇਰੇ ਲਈ ਉਹ ਲੈ ਕੇ ਆਉਂਗਾ।
ਉਹ ਜੀ, ਉਹ ਸ਼ੇਰਾ, ਉੱਠ ਆ, ਗਲੇ ਲੱਗ ਓ ਸ਼ੇਰਾ।
ਚੰਗਾ ਫਿਰ ਬਾਪੂ, ਮੈਂ ਜਾਣ ਦੀ ਕਰਦਾ ਤਿਆਰੀ।
ਠੀਕ ਆ।
ਉਹ ਬਿੱਟਿਆ, ਤੂੰ ਕਿੱਥੋਂ ਆਇਆ ਬੜੇ ਚਿਰ ਪਿੱਛੋਂ?
ਓ ਚਾਚਾ, ਮੈਂ ਬਾਹਰ ਗਿਆ ਹਾਂ ਤੇ ਬਾਹਰੋਂ ਆਇਆ ਛੇ ਮਹੀਨਿਆਂ ਪਿੱਛੋਂ।
ਉਹ ਤੂੰ ਬੜੀ ਛੇਤੀ ਮੁੜਿਆ, ਲੋਕ ਤਾਂ ਪੰਜ ਪੰਜ ਸਾਲ ਲਾ ਆਉਂਦੇ ਆ।
ਓਏ ਲੋਕ ਤੇ ਕਮਲੇ ਆ ਚਾਚਾ, ਐਵੇਂ ਬੈਠੇ ਰਹਿੰਦੇ ਆ। ਉਹ ਜਿਹਨੇ ਪੈਸਾ ਕਮਾਉਣਾ ਨਾ, ਉਹ ਛੇ ਮਹੀਨਿਆਂ 'ਚ ਵਾਧੂ ਕਮਾ ਲੈਂਦਾ ਏ। ਓਏ ਮੈਂ ਲਾਟਰੀ ਪਾਈ ਸੀ ਤੇ ਮੇਰੀ ਲਾਟਰੀ ਨਿਕਲ ਆਈ ਆ, ਤੇ ਮੈਂ ਸੋਚਿਆ ਹੁਣ ਆਪਾਂ ਇੱਥੇ ਕੀ ਕਰਨਾ, ਓਏ ਪਿੰਡ ਜਾ ਕੇ ਕੋਈ ਕਾਰੋਬਾਰ ਕਰਦੇ ਆ।
ਉਹ ਕੀ ਕਾਰੋਬਾਰ ਕਰਨ ਦਾ ਇਰਾਦਾ ਜੀ?
ਉਹ ਚਾਚਾ, ਕਾਰੋਬਾਰ ਅਜੇ ਸੋਚਿਆ ਨਹੀਂਗਾ, ਪਹਿਲਾਂ ਤੇ ਕੋਈ ਬੰਦਾ ਲੱਭਦੇ ਆ ਜਿਹਨੂੰ ਨਾਰ ਲਾ ਕੇ ਕਾਰੋਬਾਰ ਕਰਨਾ ਹੈ, ਤੇ ਨਾਲੇ ਨਾ ਮੇਰਾ ਇਰਾਦਾ ਵੀ ਸਭ ਤੋਂ ਪਹਿਲਾਂ ਇੱਕ ਪੰਪ ਖਰੀਦਾਂ।
ਉਹ ਪੰਪ, ਬੱਲਿਆ ਬਿੱਟਿਆ, ਆਉਂਦੇ।
ਓਏ ਆਪਣੇ ਵਾਲਾ ਬੇਟਾ ਨਹੀਂ ਲੱਗਣ ਤੇ ਹੋ ਡਿਆ, ਤਾਏ ਨੂੰ ਪੁੱਛਦੇ ਆ।
ਆਹੋ। ਹੂੰ, ਚੱਲ। ਸਤਿ ਸ਼੍ਰੀ ਅਕਾਲ ਤਾਇਆ।
ਸਤਿ ਸ਼੍ਰੀ ਅਕਾਲ।
ਉਹ ਤਾਇਆ ਬੇਟਾ ਨਹੀਂ ਸਾਡੇ ਵਾਲਾ?
ਉਹ ਬਿੱਟਾ ਹੀ ਆ।
ਓਏ ਵੱਡੀ ਛੇਤੀ ਦੀਵਾਨੀ ਦੀ ਵਾਈ ਵਾਂਗੂ ਛੇ ਮਹੀਨੇ ਪਿੱਛੇ ਮੁੜਿਆ।
ਉਹ ਐਵੇਂ ਨਹੀਂ ਮੁੜਿਆ, ਇਹਦੀ ਬਾਹਰ ਲਾਟਰੀ ਲੱਗ ਗਈ ਹੈ, ਬੜੇ ਪੈਸੇ ਲੈ ਕੇ ਮੁੜਿਆ ਈ। ਅੱਜ ਪੰਪ ਖਰੀਦਣ ਚੱਲਿਆ ਈ।
ਓਏ ਆਉਂਦੇ ਹੀ ਪੰਪ।
ਆਉਂਦੇ ਪੰਪ।
ਉਹ ਨਾਲੇ ਉਹਨੇ ਹੁਣ ਵਾਪਸ ਨਹੀਂ ਜਾਣਾ, ਇੱਧਰ ਹੀ ਕੋਈ ਬੰਦੇ ਰਲਾ ਕੇ ਨਾ ਉਹਨੇ ਵੱਡਾ ਕਾਰੋਬਾਰ ਕੋਈ ਕਰਨਾ ਹੀ।
ਵੱਡਾ ਕਾਰੋਬਾਰ ਕਰਨਾ ਈ ਬੇਟੇ ਨੇ, ਆਪਾਂ ਜਾ ਕੇ ਤਰਲਾ ਮਿੰਨਤ ਕਰੀਏ, ਆਪਾਂ ਖੱਜਲ ਹੋਣ ਡਏ ਆ।
ਓਏ ਉਹਨੇ ਆਪਣੀ ਕਿੱਥੇ ਸੁਣਨੀ ਆ, ਆਪਾਂ ਚਾਚੇ ਨੂੰ ਕਿੰਨੀਆਂ ਗੱਲਾਂ ਤੇ ਕਹਿ ਕੇ ਆਏ, ਉਹਨੇ ਦੱਸਤੀਆਂ ਹੋਣੀਆਂ ਬੇਟੇ ਨੂੰ।
ਤੇ ਆਪਾਂ ਪਹਿਲਾਂ ਤਰਲਾ ਮਿੰਨਤ ਹੀ ਚਾਚੇ ਦਾ ਕਰਦੇ ਆ।
ਚੱਲ ਇਹ ਤੇਰੀ ਗੱਲ ਸਹੀ ਹੋ।
ਓ ਜੀਓ ਸ਼ਰਾ, ਆ ਗਿਆ ਮੇਰਾ ਪੁੱਤ, ਠੰਡ ਪਾਤੀ ਊ।
ਹਾਂ ਬਾਪੂ। ਉਹ ਠੰਡ ਪਾਤੀ ਬਾਪੂ, ਮੈਂ ਕਿਹੜਾ ਬਰਫ਼ ਦਾ ਬਲਾਕ ਚੁੱਕੀ ਫਿਰਦਾ।
ਉਹ ਕੰਜਰਾ, ਜਦੋਂ ਇੰਨੇ ਚਿਰ ਬਾਅਦ ਪਿਓ ਪੁੱਤ ਮਿਲਦੇ ਆ ਨਾ ਤੇ ਸੱਚੀ ਠੰਡ ਪੈ ਜਾਂਦੀ ਓ।
ਅੱਛਾ ਬਾਪੂ, ਉਹ ਠੰਡ।
ਹਾਂ।
ਬਾਪੂ ਉਹ ਗੱਲਾਂ ਛੱਡ, ਮੇਰੀ ਗੱਲ ਸੁਣ, ਜਿਹੜੀ ਗੇਮ ਆਪਾਂ ਪਾਉਣੀ ਸੀ ਨਾ ਉਹ ਆਪਾਂ ਪਾਤੀ, ਤੇ ਮੈਨੂੰ ਰਾਜ ਮਿਲਿਆ ਫਲਾਤੂ ਖਬਰੀ।
ਅੱਛਾ।
ਮੈਂ ਉਹਦੇ ਕੰਨਾਂ ਦੇ ਵਿੱਚ ਦੀ ਨਾ ਸਾਰੀ ਗੱਲ ਕੱਢਤੀ ਆ। ਮੈਨੂੰ ਪਤਾ ਉਹਦੇ ਢਿੱਡ 'ਚ ਕੋਈ ਗੱਲ ਨਹੀਂ ਪਚਣੀ, ਉਹਨੇ ਆਪਣੇ ਸ਼ਰੀਕਾਂ ਨੂੰ ਸਾਰੀ ਗੱਲ ਦੱਸ ਦੇਣੀ ਆ ਤੇ ਉਹਨਾਂ ਤੇਰੇ ਕੋਲ ਹੁਣ ਆ ਜਾਣਾ ਹੀ, ਤੇ ਤੂੰ ਮੌਕਾ ਸਾਂਭ ਲਈ।
ਠੀਕ ਆ, ਫਿਕਰ ਨਾ ਕਰ।
ਆਹ ਤੇ ਮੈਂ ਪਿੰਡੋਂ ਗੇੜਾ ਦੇ ਆਵਾਂ ਉਹਦੇ ਯਾਰਾਂ ਦੋਸਤਾਂ ਕੋਲੋਂ, ਧਿਆਨ ਰੱਖੀ ਹੁਣ।
ਹਾਂ। ਠੀਕ ਆ, ਤੇ ਉਹ ਮਿਲਦੀ ਉਹ ਤੇ ਜਾ ਜਾ।
ਉਹ ਉਹ ਇਹਦੇ ਵਿੱਚ ਹੈਗਾ ਸਾਰਾ।
ਅੱਛਾ, ਸਾਰਾ ਕੁਛ ਹੀ ਆ, ਠੀਕ ਆ। ਆ ਤੇ ਜਾਕਟ ਆ, ਉਹ ਖੁਰਕਣ ਵਾਲਾ ਆ ਪਿਆ ਈ।
ਆ ਹੁੰਦਾ ਈ।
ਬਿੱਟੇ ਵੀਰ ਜੀ, ਵੀਰ ਜੀ ਗੱਲ ਸੁਣੋ। ਉਹ ਵੀਰ ਜੀ ਗੱਲ ਤੇ ਸੁਣੋ।
ਉਹ ਉਹ ਕੋਈ ਯਾਰ ਖਲੋ ਜੀ ਯਾਰ, ਬੇਟੇ ਵੀ ਨਹੀਂ ਸੁਣਿਆ ਤੂੰ ਇੱਧਰ ਬੰਦੇ ਰਲਾ ਕੇ ਕਾਰੋਬਾਰ ਕਰਨਾ, ਮੇਰਾ ਵੀਰ ਸਾਨੂੰ ਰਲਾ ਨਾਲ ਯਾਰ।
ਓਏ ਮੈਂ ਪੈਸੇ ਵਾਲੇ ਬੰਦੇ ਰਲਾਉਣੇ ਆ, ਤੁਹਾਡੇ ਕੋਲ ਕੀ ਆ ਨੰਗੋ?
ਉਹ ਵੀਰ ਜੀ ਪੈਸੇ ਲਾ ਕੇ
ਉਹ ਕੰਮ ਕਰੋ ਯਾਰ।
ਉਹ ਗੱਲ ਤੇ ਸੁਣ ਯਾਰ।
ਬੜਾ ਮਗਰੋਂ ਲਾਇਆ ਇਹਨੇ।
ਬੜਾ ਮੂੰਹ ਤੋਂ ਪਿਆ ਯਾਰ, ਚਾਚੇ ਦਾ ਤਰਲਾ ਮਿੰਨਤ ਕਰੀਏ ਜਾ ਕੇ।
ਆਹ ਗੱਲ ਸਿਆਣੀ, ਚੱਲ।
ਸਤਿ ਸ਼੍ਰੀ ਅਕਾਲ ਚਾਚਾ ਜੀ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ। ਤੁਸੀਂ ਕਿੱਧਰ ਆ ਗਏ ਭੌਰੋ?
ਆ ਇਸ ਤਰ੍ਹਾਂ ਹੀ ਆਏ ਆ।
ਇਹ ਚਾਚੇ ਦਾ ਹਾਲ ਚਾਲ ਪੁੱਛ ਆਈਏ।
ਹਾਂ,
ਹਾਂ,
ਆ ਗਿਆ ਬੇਟੂ ਆਪਣਾ ਬਾਹਰੋਂ ਫਿਰ?
ਆ ਗਿਆ ਵਾ। ਤੁਸੀਂ ਦੱਸੋ ਕੀ ਗੱਲ ਕਰਨੀ ਆ?
ਉਹ ਗੱਲ ਬਾਅਦ ਚ ਕਰਦੇ ਚਾਚਾ, ਦੱਸ ਕੀ ਬਿਆਰ ਦੀ ਲੱਕੜ ਜੀ ਨਾਲ ਖੁਰਕੀ ਜਾਣਾ, ਪਿੰਡਾ ਚਲਾਉਣਾ ਹੀ?
ਓਏ ਵਿਆਹ ਦੀ ਲੱਕੜ ਨਹੀਂ ਆ ਕੁੱਤਿਆ, ਮੇਰਾ ਮੁੰਡਾ ਲਿਆਇਆ ਵਾ ਬਾਹਰੋਂ, ਉਹਨਾਂ ਮਜ਼ਾ ਤੇ ਆਪਣੇ ਨਹੁੰਆਂ ਨਾਲ ਨਹੀਂ ਆਉਂਦਾ ਜਿੰਨਾ ਇਹਦੇ ਨਾਲ ਖੁੜਕ ਕੇ ਆਉਂਦਾ ਆ।
ਉਹ ਚਾਚਾ ਗੱਲ ਸੁਣ, ਅਸੀਂ ਸੁਣਿਆ ਮੁੰਡੇ ਆਪਣੇ ਨੇ ਕਾਰੋਬਾਰ ਕਰਨਾ, ਕੋਈ ਪੈਸੇ ਪੂਸੇ ਵਾਹਵਾ ਲਿਆ ਸੁਣਿਆ ਸੀ।
ਹਾਂ
ਆਹੋ
ਆ
ਯਾਰ ਬਾਹਰ ਦੇ ਬੰਦੇ ਕੱਲ੍ਹ ਹੀ ਰਲਾਉਣੇ ਆ, ਸਾਨੂੰ ਰਲਾ ਫਿਰ, ਤੈਨੂੰ ਪਤਾ ਘਰ ਦੇ ਤੇ ਘਰ ਦੇ ਹੀ ਹੁੰਦੇ ਆ।
ਹਾਂ।
ਨਾਲੇ ਜਿੱਥੇ ਆਪਣਿਆਂ ਖਲੋ ਜਾਣਾ ਉੱਥੇ ਥੋੜੀ ਬੇਗਾਨਿਆਂ ਖਲੋਣਾ।
ਅੱਛਾ, ਤੇ ਹੁਣ ਤੁਹਾਡਾ ਆਪਣਾ ਹੋ ਗਿਆ ਆ, ਤੇ ਪਹਿਲਾਂ ਮੈਨੂੰ ਤੁਸੀਂ ਮੁੰਡੇ ਦੇ ਲਾਮੇ ਦੇ ਕੇ ਐਸੀ ਤੈਸੀ ਕਰ ਦਿੰਦੇ ਹੋ। ਹੈਂ
ਉਹ ਚਾਚਾ, ਉਹਨਾਂ ਗੱਲਾਂ ਨੂੰ ਛੱਡ, ਉਹ ਪੁਰਾਣੀਆਂ ਹੋ ਗਈਆਂ ਨੇ। ਆ ਹੁਣ ਜਿਹੜਾ ਤੁਸੀਂ ਕਾਰੋਬਾਰ ਕਰਨਾ ਨਾ, ਉਹਦੇ ਚ ਅਸੀਂ ਵੀ ਪੈਸਾ ਲਾਵਾਂਗੇ, ਭਾਵੇਂ ਪੈਲੀ ਵੇਚ ਕੇ ਹੀ ਲਾਈਏ।
ਹੈਂ, ਕੀ ਕਿਹਾ? ਪੈਲੀ ਵੇਚ ਕੇ ਪੈਸੇ ਲਾਓਗੇ? ਫਿਰ ਮੇਰੀ ਜੱਛ ਆ। ਠੀਕ ਆ, ਤੁਸੀਂ ਪੈਲੀ ਵੇਚਣ ਦੀ ਤਿਆਰੀ ਕਰੋ ਫਿਰ।
ਠੀਕ ਹੈ ਚਾਚਾ ਜੀ, ਸਮਝਾਇਓ ਬੇਟੇ ਵੀਰ ਨੂੰ ਫਿਰ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਾ। ਕੰਜਰ ਦਿਓ, ਸਾਨੂੰ ਪੈਲੀ ਵੇਚਣ ਦੇ ਮਿਹਣੇ ਮਾਰਦੇ ਹੋ ਨਾ। ਹਾਂ, ਆ ਗਿਆ ਪੁੱਤ, ਵਧਾਈ ਹੋਵੇ ਫਿਰ ਤੈਨੂੰ।
ਉਹ ਕਾਦੀ?
ਉਹ ਕੈਲੀ ਚੈਲੀ ਆਏ ਸੀ, ਮੈਂ ਉਹਨਾਂ ਤੇ ਗੇਮ ਪਾਤੀ ਆ। ਹੁਣ ਤੂੰ ਨਾ ਬਹੁਤਾ ਭੂਏ ਚੜੀ, ਕਰ ਲਈ ਉਹਨਾਂ ਨਾਲ ਗੱਲ ਸੈੱਟ।
ਉਹ ਨਹੀਂ ਨਹੀਂ, ਇਹੋ ਤਾਂ ਮੌਕਾ ਪਾਡੀ ਕਰਨਾ, ਮੈਂ ਕਾਹਦਾ ਭੂਏ ਚੜਨਾ, ਮੈਂ ਜਾਣਾ ਉਹਨਾਂ ਨਾਲ।
ਹਾਂ ਠੀਕ ਆ।
ਉਹ ਜੈਲੀ ਗੈਲੀ
ਕਿਹੜਾ ਆ ਗਿਆ ਵਾ? ਉਹ ਬੇਟਾ ਵੀ, ਉਹ ਬੇਟੇ ਫਿਰ ਤੂੰ ਬਾਹਰ ਖਲੋ ਗਿਆ, ਘਰੇ ਆਪ ਗਾਨਾ ਕਰਦਾ ਉਹਦੇ ਨਾਲ।
ਉਹ ਨਹੀਂ ਨਹੀਂ, ਬਾਹਰ ਹੀ ਠੀਕ, ਕੋਈ ਨਹੀਂ ਕੋਈ ਨੀ।
ਉਹ ਕੁਰਸੀ ਫੜ ਓਏ।
ਉਹ ਨਹੀਂ ਕੁਰਸੀ, ਉਹ ਇਧਰ ਆ, ਕੁਰਸੀ ਦੀ ਨੀ ਲੋੜ ਯਾਰ, ਕੀ ਕਰਦੇ। ਉਹ ਮੈਨੂੰ ਤੇ ਬਾਪੂ ਨੇ ਭੇਜਿਆ ਏ, ਉਹ ਆਂਦਾ ਵੀ ਤੁਸੀਂ ਘਰੇ ਗਏ ਸੀ ਤੇ ਕਾਰੋਬਾਰ ਬਾਰੇ ਤੁਸੀਂ ਕਿਹਾ ਨਾ ਵੀ ਸਾਂਝਾ ਕਰੀਏ, ਤੇ ਚੱਲ ਕੋਈ ਨਹੀਂ, ਮੈਂ ਹੋਰ ਵੀ ਕਿਸੇ ਨਾਲ ਕਰਨਾ ਸੀ, ਤੁਹਾਡੇ ਨਾਲ ਸਹੀ, ਤੁਸੀਂ ਤੇ ਫਿਰ ਵੀ ਆਪਦੇ ਜੇ।
ਹਾਂ,
ਇੰਨਾ ਵੀ ਪੈਸਿਆਂ ਦਾ ਪ੍ਰਬੰਧ ਬਹੁਤ ਛੇਤੀ ਕਰਨਾ ਪੈਣਾ ਜੇ।
ਉਹ ਪੈਸੇ ਦਾ ਪ੍ਰਬੰਧ ਜਦੋਂ ਤੁਹਾਡੇ ਵੱਲੋਂ ਆਏ ਸੀ ਉਦੋਂ ਕਰ ਲਿਆ ਸੀ।
ਉਹ ਨਾਲੇ ਗੁਰੂ ਇਹ ਤੇ ਦੱਸੋ, ਐਡੀ ਛੇਤੀ ਪੈਸਿਆਂ ਦਾ ਪ੍ਰਬੰਧ ਤੁਸੀਂ ਕੀਤਾ ਕਿੱਥੋਂ ਆ?
ਓਏ ਉਹ ਤੂੰ ਛੱਡ, ਅਸੀਂ ਦੋ ਕਿੱਲੇ ਭੜਕਾਤੀ ਆ।
ਹੋ ਯਾਰ ਪੈਸਿਆਂ ਨੂੰ ਛੱਡ, ਆਪਣਾ ਕਾਰੋਬਾਰ ਹੈ ਕਾਹਦਾ ਵਾ?
ਉਹ ਕਾਰੋਬਾਰ ਇਹੋ ਗੱਡੀਆਂ ਹੀ ਪਾਉਣੀਆਂ ਆਪਾਂ, ਗੱਡੀਆਂ ਤੇ ਮੈਂ ਬੁੱਕ ਕਰਾਈਆਂ, ਉਹ ਕੱਲ ਨੂੰ ਆ ਜਾਣੀਆਂ ਆਪਣੀਆਂ।
ਬੁੱਕ ਕਰਾਤੀਆਂ ਵਾ?
ਬਸ ਹੁਣ ਤੁਹਾਡੇ ਪੈਸਿਆਂ ਢੇਲਿਆ।
ਨਹੀਂ ਨਹੀਂ, ਪੈਸਿਆਂ ਦੀ ਵੀ ਕੋਈ ਢਿੱਲ ਨਹੀਂ, ਤੇਰੇ ਖਾਤੇ ਸ਼ਾਮ ਨੂੰ ਪਾ ਦਿੰਦੇ ਆ। ਤੂੰ ਇਹ ਦੱਸ ਤੇਰੇ ਕੋਲ ਆਈਏ ਕਦੋਂ ਅਸੀਂ?
ਉਹ ਤੜਕੇ ਆ ਜਾਓ।
ਚੱਲ ਠੀਕ ਹੈ। ਹਾਂਜੀ ਚੱਲ। ਓਏ ਆ ਜਾ ਭਰਾਵਾ, ਆਪਾਂ ਤੇ ਕੰਮ ਦੇ ਪਹਿਲੇ ਦਿਨ ਹੀ ਲੇਟ ਹੋ ਗਏ ਆ।
ਓ ਯਾਰ ਤੈਨੂੰ ਪਤਾ ਤਾਂ ਹੈ, ਪਹਿਲਾਂ ਪੱਗਾਂ ਪੁੱਗਾਂ ਬੰਨ੍ਹਦਿਆਂ ਲੇਟ ਹੋ ਗਏ ਆ, ਫੇਰ ਆਪਾਂ ਪ੍ਰਸ਼ਾਦ ਕਰਾਉਣ ਚੱਲ ਗਏ। ਲੈ ਵੀ ਇੱਕ ਗੱਲ ਈ, ਜਦੋਂ ਮੈਂ ਜਾ ਕੇ ਕਰਾਈ ਨਾ ਗੱਡੀ ਨਾਲ ਫੋਟੋ ਤੇ ਪਾਈ ਰਿਸ਼ਤੇਦਾਰਾਂ ਨੂੰ, ਰਿਸ਼ਤੇਦਾਰਾਂ ਨੇ ਤੇ ਮੱਚ ਕੇ ਕੋਲਾ ਹੋ ਜਾਣਾ ਈ।
ਹਾਂ, ਪਰ ਯਾਰ ਇੱਕ ਗੱਲ ਆ, ਆਪਾਂ ਅੱਜ ਤੋਂ ਪਹਿਲਾਂ ਕਦੀ ਗੱਡੀ ਚਲਾਈ ਤੇ ਨਹੀਂ, ਚਲਾ ਲਵਾਂਗੇ।
ਉਹ ਚੱਲ ਕੋਈ ਗੱਲ ਨਹੀਂ, ਬਿੱਟਾ ਗਾਂ ਗੱਡੀਆਂ ਹੀ ਚਲਾਉਂਦਾ ਰਿਹਾ, ਜਦੋਂ ਘਰੇ ਚੀਜ਼ ਆ ਜੇ ਨਾ ਬੰਦਾ ਸਿੱਖ ਹੀ ਲੈਂਦਾ। ਚਲਾ ਚੱਲੀਏ।
ਚੱਲ ਆ ਜਾ, ਆ ਜਾ।
ਵੇ ਸਾਲੇ ਕਿਦਾਂ ਫੱਬ ਰੱਬ ਕੇ ਆਉਣ ਡਿਆ, ਜਿਵੇਂ ਅਗਲੇ ਬੰਨੇ ਸ਼ਗਨ ਦਾ ਪ੍ਰੋਗਰਾਮ ਹੁੰਦਾ। ਕੋਈ ਨਹੀਂ ਪੁੱਤ, ਆ ਜਾਓ।
ਉਹ ਆ ਗਿਆ ਬੇਟਾ। ਹੋਰ ਬੇਟੇ ਵੀ ਠੀਕ ਠਾਕ ਆ?
ਸਹੀ ਵੀਰ।
ਵਧੀਆ ਜੀ ਵਧੀਆ। ਗੁਰੂਆ ਤੁਸੀਂ ਲੇਟ ਨਹੀਂ ਹੋ ਗਏ?
ਉਹ ਇਸੇ ਤਰ੍ਹਾਂ ਕੰਮਾਂ ਧੰਦਿਆਂ ਤਿਆਰ ਤੁਰਨ ਦੇ ਟਾਈਮ ਲੱਗ ਗਿਆ ਤੇ ਉਹੀ ਜਿਹੜੇ ਪੈਸੇ ਪੈਸੇ ਰਾਤ ਦੇ ਆ ਗਏ ਸੀ।
ਉਹ ਭੈ ਤੇ ਗੁਰੂਆ ਤੁਸੀਂ ਉਦੋਂ ਹੀ ਪਾ ਦੇ, ਉਹ ਤਾਈਓ ਤੇ ਗੱਡੀਆਂ ਡਿਲੀਵਰੀ ਹੋ ਗਈ।
ਗੱਡੀਆਂ।
ਗੱਡੀਆਂ ਆ ਗਈਆਂ ਵਾ?
ਉਹ ਆ ਗਈਆਂ ਏ।
ਚੱਲ ਬੇਟੇ ਵੀਰ, ਕਰਨੀ ਤੇ ਆਪਦੀ ਤੂੰ ਮਰਜ਼ੀ ਆ, ਪਰ ਸਾਡੀ ਇੱਕ ਸਲਾਹ ਮੰਨ ਲਈ, ਕੰਮ ਉਹ ਕਰੀ ਜਿਹੜਾ ਤੂੰ ਬਾਹਰੋਂ ਕਰਦਾ ਆ, ਜਿਹਦੇ ਵਿੱਚ ਤੇਰਾ ਤਜਰਬਾ ਵਾ।
ਉਹ ਤੁਸੀਂ ਫਿਕਰ ਕਾਹਤੋਂ ਕਰਦੇ ਜੀ, ਤੁਹਾਤੋਂ ਕੰਮ ਉਹੀ ਕਰਾਉਂ ਜਿਹੜਾ ਮੈਂ ਬਾਹਰੋਂ ਕਰਦਾ ਆ ਤੇ ਜਿਹਦਾ ਮੈਨੂੰ ਤਜਰਬਾ ਏ।
ਵੈਸੇ ਬੇਟੇ ਵੀਰ ਕੰਮ ਤੇ ਵੀ ਚਾਨਣਾ ਪਾਓ, ਕੰਮ ਕੀ ਕਰਨਾ ਅਸੀਂ?
ਉਹ ਲੈ, ਉਹ ਕੰਮ ਤੇ ਬਾਹਲਾ ਹੀ ਸੌਖਾ ਏ, ਇਧਰੋਂ ਮਾਲ ਚੁੱਕਣਾ ਤੇ ਇੱਧਰ ਲਾ ਦੇਣਾ। ਓਏ ਆਜੋ ਪਹਿਲਾਂ ਤੁਹਾਨੂੰ ਗੱਡੀਆਂ ਤੇ ਵਿਖਾਵਾਂ।
ਕੰਮ ਤੇ ਸੌਖਾ ਹੀ ਆ ਹਰ। ਚੱਲ
ਉਹ ਯਾਰ ਮੈਨੂੰ ਗੱਡੀਆਂ ਨਹੀਂ ਦੱਸਣ ਦੀਆਂ ਕਿਤੇ, ਗੱਡੀਆਂ ਕਿੱਥੇ ਖਿਲਾਰੀਆਂ ਵਾ?
ਬਈ ਯਾਰ ਤੂੰ ਵੀ ਕਮਲਾ ਹੀ ਆ, ਨਵੀਆਂ ਗੱਡੀਆਂ ਨੇ, ਅਗਲਾ ਡਰਦਾ ਬਾਹਰ ਨਹੀਂ ਖਿਲਾਰਦਾ ਵੀ ਜਵਾਕ ਝਰੀਟਾਂ ਨਾ ਮਾਰ ਦੇਣ।
ਉਹ ਤੂੰ ਵੀ ਸਦਾਈ ਆ ਯਾਰ, ਉਹ ਆ ਗੇਟ ਚੋਂ ਅਠਾਰਾਂ ਚੱਕੀ ਕਿੱਦਾਂ ਲੰਘ ਜੂ ਯਾਰ?
ਉਹ ਇੱਥੇ ਖਲੋ ਕੇ ਹੁਣ ਕੀ ਬੁੜਬੁੜ ਕਰੀ ਜਾਂਦੇ, ਆਜੋ ਗਾਂ।
ਚੱਲ ਯਾਰ ਵੇਖੀਏ ਅਸੀਂ। ਚੱਲ ਚੱਲ ਬੇਟੇ ਵੀਰ।
ਹੋ ਲੈ ਗੁਰੂ, ਇੱਕ ਬੜੀ ਵੱਡੀ ਖੁਸ਼ਖਬਰੀ ਤੁਹਾਨੂੰ ਦੱਸਣ ਦਾ ਚੇਤਾ ਤੇ ਭੁੱਲ ਹੀ ਗਿਆ।
ਕਿਹੜੀ ਕਿਹੜੀ ਕਿਹੜੀ?
ਉਹ ਰਾਤੀਆਂ ਜੇ ਆਪਾਂ ਗੱਡੀਆਂ ਲਿਆਂਦੀਆਂ, ਦਿਨੇ ਆਪਾਂ ਨੂੰ ਬੜਾ ਵੱਡਾ ਕੰਟਰੈਕਟ ਮਿਲ ਵੀ ਗਿਆ।
ਕਾਹਦਾ ਕੰਟਰੈਕਟ ਆ?
ਓਏ ਉਹ ਸਾਹਮਣੇ ਘਰ ਨਹੀਂ ਗੇ?
ਆਹੋ।
ਓਏ ਉਹਨਾਂ ਚੋਂ ਆਪਾਂ ਮਾਲ ਚੁੱਕਿਆ ਕਰਨਾ ਹੀ।
ਤੇ ਬਿੱਟੇ ਵੀਰ ਮਾਲ ਚੁੱਕਣ ਦਾ ਆਪਾਂ ਨੂੰ ਕੀ ਫਾਇਦਾ ਹੋਊਗਾ?
ਲੈ ਉਹ ਕਮਲਿਆ, ਆਪਾਂ ਦਾਣੇ ਕੀਤੇ ਉਹਨਾਂ ਨਾਲ।
ਕ- ਕ- ਕੱਲੇ ਦਾਣੇ ਹੀ? ਪੈਸੇ ਪੂਸੇ?
ਉਹ ਮਰੀ ਕਾਤੋਂ ਜਾਂਦੇ ਜੇ, ਨਾਲ ਪੈਸੇ ਵੀ ਕੀਤੇ ਆ।
ਚੱਲ ਫੇਰ ਠੀਕ ਆ।
ਹਾਂ।
ਉਹ ਨਹੀਂ ਚਲੋ ਉਹਦੀ ਗੱਲ ਠੀਕ ਆ ਤੇ ਬੇਟੇ ਵੀਰ ਗੱਡੀਆਂ ਕਿੱਥੇ ਚ ਗੱਡੀਆਂ ਵਿਖਾ ਸਾਨੂੰ ਯਾਰ।
ਉਹ ਲੈ ਤੁਸੀਂ ਐਵੇਂ ਗੱਡੀਆਂ ਗੱਡੀਆਂ ਕਰੀ ਜਾਂਦੇ, ਉਹ ਗੱਡੀਆਂ ਤੁਸੀਂ ਚਲਾਉਣੀਆਂ, ਮੈਂ ਤੇ ਬਾਹਰ ਕਲਾਇੰਟ ਹੀ ਅਟੈਂਡ ਕਰਿਆ ਕਰਨੇ ਆ। ਉਹ ਚਲਾ ਲੋਗੇ ਨਾ?
ਚਲਾ ਲਾਂਗੇ ਚਲਾ ਲਾਂਗੇ, ਵਿਖਾ ਸੀ ਸਾਨੂੰ ਕਿੱਥੇ ਆ।
ਓਏ ਆ ਜਾਓ, ਖਾ ਵੀ ਦੇਣਾ।
ਦਰਸ਼ਨ ਕਰਾਏ ਕਰੀ।
ਬੜੇ ਕਾਲੇ ਆ। ਲੈ ਵੇਖ ਲੋ ਗੱਡੀਆਂ ਆ ਖਲੋਤੀਆਂ ਜੀ।
ਕਿੱਥੇ?
ਕਿੱਥੇ?
ਉਹ ਕਿਧਰ ਵੇਖੀ ਜਾਂਦੇ ਆ, ਕੀ ਖਲੋਤਾ ਏ, ਗੱਡੀਆਂ ਹੀ ਆ।
ਨਹੀਂ ਨਹੀਂ ਬੇਟੇ ਵੀਰ, ਉਹ ਜਿੰਨਾ ਗੱਡੀਆਂ ਦੇ ਬਿਜ਼ਨਸ ਕਰਨਾ ਆਪਾਂ, ਉਹ ਗੱਡੀਆਂ ਕਿੱਥੇ ਆ?
ਬਿੱਟੇ ਵੀਰ ਉਹ ਕੰਟਰੈਕਟ ਵਾਲੀਆਂ ਅਠਾਰਾਂ ਚੱਕੀਆਂ ਵੱਡੀਆਂ ਗੱਡੀਆਂ।
ਉਹ ਕਿੱਥੇ ਆ?
ਲੈ ਤੇ ਆ ਕੀ ਆ? ਉਹ ਕਮਲੇ ਹੋਏ ਵੀ ਗੱਡੀਆਂ ਹੀ ਆ, ਇਹ ਕਿਤੇ ਸਾਈਕਲ ਆ?
ਖਿੱਚ ਲੈ ਫੋਟੋ, ਖਿੱਚਦਾ ਨਹੀਂ ਫੋਟੋ ਹੁਣ। ਮੈਂ ਤਾਂ ਨਾ ਪਹਿਲੀ ਸਹੁਰਿਆਂ ਨੂੰ ਬਾਹਰ ਟਾਈਮ ਨਾਲ ਤਲਾਕ ਹੋਣ ਵਾਲਾ ਬਣੇ।
ਯਾਰ ਸਵੇਰ ਦੇ ਚਾਰ ਵਜੇ ਦੇ ਉੱਠ ਕੇ ਪੱਗਾਂ ਬੰਨਣ ਦੇ ਆ, ਜਾ ਕੇ ਗੱਡੀਆਂ 'ਚ ਬਹਿਣਾ। ਬਿੱਟੇ ਵੀਰ ਦੋ ਕਿੱਲੇ ਵੇਚ ਕੇ ਤੇਰੇ ਖਾਤੇ 'ਚ ਪੈਸੇ ਪਾਏ ਆ ਇਹਨਾਂ ਗੱਡੀਆਂ ਲਈ।
ਉਹ ਲੱਗ ਗਈ ਸਮਝ ਮੈਨੂੰ, ਉਹ ਇਹਨੇ ਆਪਣੇ ਨਾਲ ਉਹ ਵੈਰ ਕੱਢੇ ਸੀ ਜਿਹੜੇ ਆਪਾਂ ਪਹਿਲੋਂ ਇਹਦੀ ਬੇਇੱਜ਼ਤੀ ਕਰਦੇ ਰਹੇ ਹਾਂ।
ਹਾਂ।
ਉਹ ਬੇਟੇ ਵੀਰ, ਉਹ ਤੂੰ ਤੇ ਨਾ ਘਰਾਂ ਚੋਂ ਮਾਲ ਚੁੱਕਿਆ ਕਰਨਾ, ਕੰਟਰੈਕਟ ਕੀਤਾ ਉਹ ਕੀ ਸੀ?
ਉਹ ਕਮਲਿਓ ਮੈਂ ਕਿਤੇ ਝੂਠ ਮਾਰਿਆ? ਓਏ ਇਹਨਾਂ ਸਾਰੇ ਘਰਾਂ ਨਾਲ ਆਪਣਾ ਕੰਟਰੈਕਟ ਹੋਇਆ ਏ। ਉਹ ਤੜਕੇ ਗੱਡੀਆਂ ਲੈ ਕੇ ਤੁਸੀਂ ਰੋਜ਼ ਇਹਨਾਂ ਦੇ ਘਰੇ ਜਾਇਆ ਕਰਨਾ ਤੇ ਡੰਗਰਾਂ ਥੱਲੋਂ ਗੋਹਾ ਚੁੱਕ ਕੇ ਰੂੜੀ ਤੇ ਲਿਆ ਕੇ ਲਾ ਦਿਆ ਕਰਨਾ। ਹਾਂ, ਤੁਸੀਂ ਕਿਹੜਾ ਬੰਬੇ ਕਲਕੱਤੇ ਚੱਲਣਾ ਜਿਹੜਾ ਤੁਹਾਡਾ ਐਕਸੀਡੈਂਟ ਹੋ ਜਾਊਗਾ। ਉਹ ਨਾਲੇ ਨਿੱਕੇ ਨਿੱਕੇ ਕੰਮਾਂ ਤੋਂ ਕਾਹਤੋਂ ਘਬਰਾਉਂਦੇ ਜੀ? ਤੁਸੀਂ ਸੋਚਦੇ ਹੋਣੇ ਵੀ ਆ ਟੋਚ ਲੱਗਣ ਵਾਲੇ ਆ। ਉਹ ਇਹ ਤੇ ਕਮਲਿਓ ਮੈਨੂੰ ਸਸਤੀਆਂ ਸੈਕਿੰਡ ਹੈਂਡ ਪੈ ਗਈਆਂ ਸੀ, ਇਹ 'ਚ ਤੁਹਾਡਾ ਹੀ ਫਾਇਦਾ ਹੈ।
ਓਏ ਐਵੇਂ ਮੂਰਖ ਨਾ ਬਣਾ, ਨਾਲੇ ਤਾਇਆ ਤੇ ਸਾਨੂੰ ਕੱਲ ਆਂਦਾ ਸੀ ਤੂੰ ਪੰਪ ਖਰੀਦਣ ਚੱਲਿਆ, ਉਹ ਪੰਪ ਕਿੱਥੇ ਆ?
ਆਹੋ।
ਓਏ ਉਹ ਤੇ ਮੈਂ ਕੱਲ ਹੀ ਖਰੀਦ ਲਿਆ ਸੀ, ਐਵੇਂ ਦੋ ਚਾਰ ਸੌ ਬਦਲੇ ਮੈਂ ਕਦੀ ਝੂਠ ਨਹੀਂ ਮਾਰਿਆ।
ਆ ਕੀ ਪਿਆ ਪੰਪੀ ਆ, ਅੰਨੇ ਹੋਏ ਜੇ? ਓਏ ਮੈਂ ਕਦੀ ਕੱਚੀਆਂ ਗੋਲੀਆਂ ਨਹੀਂ ਖੇਡੀਆਂ। ਤੁਹਾਡਾ ਰਾਦਾ ਰੇੜੀਆਂ ਪੈਂਚਰ ਹੋ ਜਾਣ, ਹਵਾ ਘਟ ਜੇ ਤੇ ਦੁਕਾਨਾਂ ਤੇ ਤੁਰੇ ਫਿਰੀਏ। ਓਏ ਕਲਾਇੰਟ ਥੋੜੀ ਖਰਾਬ ਕਰਨੇ ਆ।
ਆਹੋ, ਕਲਾਇੰਟ ਨੂੰ ਬੜੀ ਤੂੰ ਟੈਸਲਾ ਖੋਲੀ ਆ। ਉਹ ਇਹਦੇ ਪੈ ਗਿਆ ਦਿਮਾਗ 'ਚ ਫਰਕ। ਉਹ ਐਂ ਕਰੀਏ ਆ, ਮੇਰੇ ਵਾਲੀਆਂ ਛੇ ਸੌ ਚੌਂਹਠ ਤਿੰਨ ਸੌ ਕੱਢ ਕੇ ਇਹਨੂੰ ਝਟਕੇ ਲਵਾਈਏ।
ਉਹ ਇਹਦਾ ਤਿੰਨ ਸੌ ਨਾਲ ਨਹੀਂ ਕੁਛ ਬਣਨਾ, ਮੇਰੇ ਵਾਲੀਆਂ ਵੀ ਤਿੰਨ ਸੌ ਪਾ ਤੇ ਇਹਨੂੰ ਛੇ ਸੌ ਦੇ ਹੀ ਲਵਾਈਏ।
ਸਹੀ ਗੱਲ ਆ, ਸਾਲਾ ਰੇੜੀਆਂ ਨੂੰ ਗੱਡੀਆਂ ਦੱਸੀ ਜਾਣ ਡਿਆ।
ਚੰਗਾ ਫਿਰ ਤੁਸੀਂ ਝਟਕਿਆਂ ਦਾ ਪ੍ਰਬੰਧ ਕਰੋ, ਮੈਂ ਚੱਲਦਾ।
ਉਹ ਫੜੋ ਇਹਨੂੰ। ਉਹ ਮਿੱਟੇ ਵੀਰ, ਓਏ ਆਪਾਂ ਕੰਮ ਉਹ ਕਰੀਏ ਜਿਹੜਾ ਤੂੰ ਬਾਹਰੋਂ ਕਰਦਾ ਹੈ, ਜਿਹਦੇ 'ਚ ਤੇਰਾ ਤਜਰਬਾ ਵਾ।
ਓਏ ਬਾਹਰ ਮੈਂ ਕਿਹੜਾ ਪਟਵਾਰੀ ਲੱਗਾ ਰਿਹਾ ਏ, ਬਾਹਰ ਵੀ ਮੈਂ ਗਾਵਾਂ ਦੇ ਸ਼ੈੱਡ 'ਚ ਗੋਹਾ ਹੀ ਸੁੱਟਦਾ ਰਿਹਾ ਏ। ਆਹ ਫੜੋ ਗੱਡੀਆਂ ਤੇ ਲੱਦੋ ਮਾਲ।
ਉਹ ਸਾਲਾ ਹੈ ਝਰਲੂ।